ਬੜੀਆਂ ਸਤਾਂ ਦਾ ਰਾਜਸਥਾਨ ਤੋਂ ਆਰਤੀ ਮਾਇਨਿਕਾ ਖਾਲਸਾ ਜੀ ਬੜੀਆਂ ਉਂਗਲਾਂ ਝੱਪ ਕੇ ਆਪਣੀ ਜਾਗਦੀ ਜ਼ਮੀਰ ਹੋਣ ਦਾ ਇੱਕ ਪਰਟਾਵਾ ਕੀਤਾ ਕਿ ਤੁਸੀਂ ਬੜੇ ਇੱਕ ਹੱਥੀ ਧੜ ਕੇ ਬੜੇ ਪ੍ਰਸ਼ਾਸਨ ਦੀਆਂ ਰੋਖਾਂ ਦੇ باوجود ਜਿੱਤੇ ਬੜੇ ਅਦਾਜ ਪਹੁੰਚ ਕੇ ਬੜਾ ਹੌਸਲਾ ਵਧਾਇਆ ਤੇ ਜੋ ਆਪਾਂ ਪੰਜਾਬ ਨੂੰ ਨਵੀਂ ਦਿਸ਼ਾ ਦੇਣ ਵਾਸਤੇ ਸਾਰੇ ਸੋਚ ਰਹੇ ਸੀ ਸਾਰੇ ਵਿਦਵਾਨਾਂ ਦੀ ਸਲਾਹ ਲੈ ਰਹੇ ਸੀ ਤੋ ਜੋ ਪਾਰਟੀ ਸਾਡੇ ਸਾਹਮਣੇ ਉਹਦਾ ਜੋ ਮਤੇ ਪੜ ਕੇ ਦੱਸੇ ਗਏ ਆ ਕਿ ਅਸੀਂ ਆਪਾਂ ਕਿਦਾਂ ਕੰਮ ਕਰਾਂਗੇ ਕਿਦਾਂ ਪੰਜਾਬ ਨੂੰ ਆਪਾਂ ਫਿਰ ਉਹ ਹਿੰਦੁਸਤਾਨ ਜੀ ਪਹਿਲੇ ਨੰਬਰ ਦਾ ਸੂਬਾ ਤੇ ਮੇਰੇ ਖਿਆਲ ਆ ਕਿ ਦੁਨੀਆ ਚ ਵੀ ਆਪਾਂ ਇੱਕ ਵਧੀਆ ਜੋ ਸਿੱਖ ਧਰਮ ਦੇ ਅਨੁਸਾਰ ਇਹੋ ਜਿਹਾ ਰਾਜ ਕਿ ਜਿੱਥੇ ਹਰੇਕ ਨੂੰ ਅਨਸਾ ਹਿਲ ਸਕੇ ਸਰਬੱਤ ਦੇ ਭਲੇ ਦਾ ਰਾਜ ਉਹਦੇ ਵਾਸਤੇ ਆਪਾਂ ਸਾਰੇ ਜਾਣੇ ਕੋਸ਼ਿਸ਼ ਕਰੀਏ ਜੋ ਜੋਏ ਹਾਲਾਤ ਜੋ ਇੱਥੇ ਹਿੰਦੁਸਤਾਨ ਦੇ ਜਾਂ ਪੰਜਾਬ ਦੇ ਜਾਂ ਸਿੱਖਾਂ ਦੇ ਅੱਜਕੱਲ੍ਹ ਆ ਉਹ ਸਾਡੇ ਆਪਾਂ ਨੂੰ ਕਿਸੇ ਨੂੰ ਭੁੱਲੇ ਨਹੀਂ ਹੋਏ ਇਹ ਛੋਟੀ ਛੋਟੀ ਗੱਲ ਉੱਤੇ ਵੀ ਪਤਾ ਨਹੀਂ ਕਿਹੜੇ-ਕਿਹੜੇ ਪਰਚੇ ਪਾਹਰ ਪਾ ਦਿੱਤੇ ਜਾ ਸਕਦੇ ਆ ਤੇ ਇਹੋ ਜਿਹੇ ਹਾਲਾਤ ਮੇਰਾ ਖਿਆਲ ਹੈ ਕਿ ਆਉਣ ਵਾਲੇ ਸਮੇਂ 'ਚ ਜੋ ਸਾਡੀਆਂ ਨਸਲ ਕੁਸ਼ੀ ਬਲਵਧ ਰਹੀਆਂ ਸਰਕਾਰਾਂ ਉਹਨਾਂ ਨੂੰ ਰੋਕਣ ਵਾਸਤੇ ਸਾਡੇ ਜੋ ਕਿਸਾਨੀ ਆ ਜਾਂ ਸਾਡੀ ਜਵਾਨੀ ਆ ਸਾਰੀਆਂ ਚੀਜ਼ਾਂ ਜਿਹੜੀਆਂ ਬੜੀਆਂ ਕਿਸੇ ਪਾਸੇ ਨਹੀਂ ਸੀ ਸੇਖ ਨੇ ਸਾਡਾ ਪਾਣੀ ਸਾਡੀ ਧਰਤੀ ਸਾਡੀ ਧਰਤੀ ਤੇ ਵੀ ਬੇ ਲੋੜੇ ਲੋੜ ਕਣ ਕੜ ਕੇ ਧਰਤੀ ਨੂੰ ਬਰਬਾਦ ਕੀਤਾ ਜਾ ਰਿਹਾ ਹੈ ਹੋਰ ਸਾਨੂੰ ਸਾਡਾ ਪਾਣੀ ਲੁੱਟ ਕੇ ਧਰਤੀ ਨੂੰ ਮੰਦਰ ਬਣਾਇਆ ਜਾ ਰਿਹਾ ਇਹ ਸਾਰੀਆਂ ਚੀਜ਼ਾਂ ਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਪਹਿਲਾ ਦੇਣ ਵਾਸਤੇ ਇਹ ਲੋੜ ਆ ਉਹਦੇ ਵਾਸਤੇ ਆਪਨੇ ਇੱਕ ਪਲੇਟਫਾਰਮ ਸਾਂਝਾ ਪਲੇਟਫਾਰਮ ਸਾਰਿਆਂ ਦਾ ਇਕੱਠਾ ਬਣਾ ਰਹੇ ਆ ਕਿ ਉਹਦੇ ਤੇ ਆਪਾਂ ਸਾਰੇ ਜਾਣੇ ਨਾਲ ਮਿਲ ਕੇ ਇਕੱਠੇ ਹੋ ਕੇ ਹੰਬੜਾ ਮਾਰ ਗਏ ਤੇ ਪੰਜਾਬ ਜੋ ਵਾਅਦਾ ਗੁਰਾਂ ਦੇ ਨਾਤੇ ਉਸ ਉਹ ਜਿਹੜਾ ਪੰਜਾਬ ਜੋ ਸਾਡੇ ਗੁਰੂਆਂ ਦਾ ਸੁਪਨਾ ਸੀਗਾ ਉਹ ਉਦੋਂ ਉਦੋਂ ਦਾ ਬਣਾਉਣ ਦੀ ਕੋਸ਼ਿਸ਼ ਕਰਗੇ ਇਹ ਕਿਉਂਕਿ ਜਿਹੜਾ ਅੱਜ ਕੱਲ ਇਹ ਇਹ ਵਾਦਾ ਪ੍ਰਸਤੀ ਦਾ ਜੋ ਗਿਆ ਇੱਥੇ ਹਰਿਆਕ ਬੰਦਾ ਜਾਣਦੀਆਂ ਪਤਾ ਨਹੀਂ ਇਕੱਠਾ ਕਰਨਾ ਚਾਹੁੰਦਾ ਮੇਰੇ ਖਿਆਲ ਉਹ ਤੋਂ ਬੂ ਦੀ ਸੋਚ ਦੇ ਉਲਟ ਹੈ ਸਾਡੀ ਜੀਵਾਂ ਪਲਾੜਤਵਾਦ ਆਪਾਂ ਨੂੰ ਪਲਾੜਤਵਾਦ ਦੀ ਲੋੜ ਆ ਔਰ ਪਦਾਰਥਵਾਦ ਦੇ ਜਿਹੜਾ ਸਾਡੇ ਅਧਿਆਤਮਵਾਦ ਤੇ ਆਪੀ ਨਹੀਂ ਹੋਣਾ ਚਾਹੀਦਾ ਇਸ ਕਰਕੇ ਆਪਾਂ ਨੂੰ ਗੁਰੂਆਂ ਦੇ ਸੋਚ ਤੇ ਇਸ ਚੀਜ਼ ਨੂੰ ਭਰ ਨਹੀਂ ਹੋਣਾ ਹੁਣ ਦੇਣਾ ਇਸ ਕਰਕੇ ਆਪਾਂ ਗੁਰੂਆਂ ਦੀ ਸੋਚ ਦੇ ਅਨਸਾਰ ਇਹ ਜੋ ਮਾਡਲ ਆਪਾਂ ਨੂੰ ਸਿਖਿ ਕੇ ਦਿੱਤਾ ਜਾ ਰਿਹਾ ਉਹਦੇ ਆਪਾਂ ਕੰਮ ਕਰੀਏ ਉਹਨੂੰ ਇੱਥੇ ਧਰਤੀ ਤੇ ਲਾਗੂ ਕਰੀਏ ਤੇ ਧਰਤੀ ਨੂੰ ਸਵਰਗ ਬਣਾਉਣੀ ਹੈ ਕਿ ਤਾਂ ਹੀ ਇਹ ਆਪਾਂ ਸਾਰੇ ਜਣੇ ਇੱਕ ਕੁਦਰਤ ਮੁਕੀ ਮਾਡਲ ਆ ਇਹਦੇ ਚ ਇਹ ਹੁਣ ਅਨਸਰਵਾ ਦਾ ਹੀ ਨਸੰ ਕਰ ਲਿਆ ਇਹ ਜਿਹੜਾ ਹੁਣ ਪਸ਼ੂ ਪੰਛੀ ਜੀਵ ਜੰਤੂ ਸਾਰਿਆਂ ਵਾਸਤੇ ਬੜਾ ਘਾਤਕ ਸਮਾਂ ਆ ਗਿਆ ਬੜਾ ਦਸਤ ਇਹ ਮਰੋਕ ਨੇ ਇਸ ਕਰਕੇ ਆਪਾਂ ਇਹਨੂੰ ਗੁਰੂ ਦੀ ਸੋਚ ਅਨੁਸਾਰ ਫਿਰ ਆਪਾਂ ਉਹ ਧਰਮ ਵਾਲੇ ਪਾਸੇ ਚਲੀਏ ਧਰਮ ਦੇ ਆਧਾਰ 'ਤੇ ਜੋ ਰਾਜ ਆ ਧਰਮੀ ਲੋਕਾਂ ਦੇ ਮੀਰੀ ਪਿੰਦਸ ਦਾ ਹੱਥ ਆਉਦੇ ਉਸਾਰ ਆਪਾਂ ਸਾਰੇ ਜਣੇ ਉਹ ਉਹਨਾਂ ਚੀਜ਼ਾਂ ਨੂੰ ਲਾਗੂ ਕਰਕੇ ਤੇ ਮੇਰਾ ਖਿਆਲ ਹੈ ਕਿ ਅਸੀਂ ਬਹੁਤ ਜਲਦੀ ਸਫਲ ਹੋ ਸਕਦੇ ਹਾਂ ਸਾਡੀ ਨੌਜਵਾਨੀ ਨਸ਼ਿਆਂ ਤੋਂ ਬਚ ਸਕਦੀ ਆ ਅਸੀਂ ਜੋ ਬੇਲੋੜੀਆਂ ਜ਼ਹਿਰਾ ਖੇਤੀ ਚ ਪਾ ਰਹੇ ਆ ਉਹਨਾਂ ਨੂੰ ਵੀ ਬਚਾ ਕੇ ਆਪਣੇ ਜਿਹੜੇ ਹੁਣ ਆਪਣੇ ਹਸਪਤਾਲ ਭਰੇ ਪਏ ਆ ਬਿਮਾਰੀਆਂ ਨਾਲ ਸਿੱਝ ਰਹੇ ਆ ਇਹ ਸਾਰੀਆਂ ਦੁਝਾਂ ਤੋਂ ਨਿਕਲਣ ਵਾਸਤੇ ਆਪਾਂ ਨੂੰ ਗੁਰੂ ਪੰਥ ਦੇ ਧਾਰ ਜਿਹੜੇ ਬੱਚੇ ਆ ਉੱਥੇ ਕੰਮ ਕਰਕੇ ਜੂਆ ਪਾਏ ਮਾਡਲ ਇਹ ਅਪਣਾਉਣ ਜਾ ਰਹੇ ਆ ਜਨਾ ਉਹ ਸ਼ੁਰੂਆਤ ਕਰਨ ਜਾ ਰਹੇ ਆ ਅੱਜ ਕਰ ਦਿੱਤੀ ਆਪਾਂ ਉਹਦੇ ਵਾਸਤੇ ਆਪਾਂ ਸਾਰੇ ਜਣ ਤੁਹਾਡੇ ਸਾਰੇ ਜਣ ਦੇ ਸਹਿਯੋਗ ਦੀ ਲੋੜ ਆ ਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਆ ਕਿ ਤੁਸੀਂ ਇਸ ਮਹਿਮਲਾ ਇਸ ਜਥੇਬੰਦੀ ਦਾ ਇਸ ਪਾਰਟੀ ਦਾ ਹਿੱਸਾ ਬਣੋ ਤੇ ਆਪਾਂ ਸਾਰੇ ਜਣੇ ਜਲਦੀ ਤੋਂ ਜਲਦੀ ਇਹਨੂੰ ਮੁਕੰਮਲ ਕਰਕੇ ਤੇ ਆਪਾਂ ਅਗਲੀ ਕਾਰਵਾਈਆਂ ਅਰੰਭ ਕਰੀਏ ਤੇ ਜਿਹਦੇ ਨਾਲ ਆਪਾਂ ਇਹ ਨਸ਼ਿਆਂ ਨੂੰ ਠੱਲ ਪਾਈਏ ਜੋ ਹੋਰ ਜੋ ਵੀ ਜ਼ੁਲਮ ਆ ਉਹਦੇ ਵਾਸਤੇ ਆਪਾਂ ਅੱਗੇ ਨੂੰ ਕਰਨਾ ਵਧਾਈਏ ਤੇ ਤਾਂ ਕਿ ਜੋ ਸਾਡੀ ਨੌਜਵਾਨੀ ਜੋ ਸਾਡੀ ਕਿਸਾਨੀ ਸਾਰਿਆਂ ਨੂੰ ਬਚਾ ਸਕੀਏ ਇਹਦੇ ਵਾਸਤੇ ਇੱਕ ਇਹ ਜੋ ਇਸ ਪਾਰਟੀ ਨਾਲ ਜੁੜਨ ਵਾਸਤੇ ਇੱਕ ਮੈਂਬਰਸ਼ਿਪ ਫਾਰਮ ਆ ਉਹ ਜਿਹੜਾ ਵੀ ਕੋਈ ਸਿਰਦ ਪੰਜਾਬ ਸੁਪਰਤ ਨਾਲ ਪਿਆਰ ਕਰਨ ਵਾਲਾ ਸੱਜਣ ਆ ਉਹ ਇਹ ਇਹ ਨਾਲ ਜੋੜ ਸਕਦਾ ਉਹ ਇਹ ਫਾਰਮ ਭਰ ਸਕਦਾ ਇਹ ਫਾਰਮ ਭਰ ਕੇ ਵਾਦ ਤੋਂ ਵਾਦ ਆਪਾਂ ਕਿਸੇ ਦੇ ਇਸ ਮਿਹਨਤ ਦਾ ਹਿੱਸਾ ਬਣੋ ਤੇ ਆਪਾਂ ਪੰਜਾਬ ਨੂੰ ਭਰਤ ਨੂੰ ਬਚਾ ਸਕੀਏ ਚੜ੍ਹਦੀ ਕਲਾ ਜੀ ਜਾਈ ਸਕੀਏ ਇਹਨੀਆਂ ਬੇਨਤੀਆਂ ਕਰਦੇ ਮੈਂ ਤੁਹਾਡਾ ਫੇਰ ਪੈਰ ਦੇ ਕੋਧਵਾਲ ਕਰਨਾ ਕਿ ਤੁਸੀਂ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਇਹਦੇ ਨਾਲ ਕਿਉਂਕਿ ਪਾਰਟੀ ਜਿਹੜੀ ਆਪਾਂ ਚਲਾਉਣੀ ਆ ਆਪਾਂ ਲੋਕਾਂ ਦੇ ਸਹਿਯੋਗ ਨਾਲ ਚਲਾਉਣੀ ਨਾ ਕਿ ਤੁਹਾਡਾ ਕੋ ਪੈਸੇ ਲੈ ਕੇ ਚਲਾਉਣੀ ਆ ਤੇ ਮੁੜ ਕੇ ਇਦਾਂ ਟਿਕਟਾਂ ਵੇਚਣੀਆਂ ਆ ਜਾਂ ਇਹੋ ਜਿਹਾ ਕਰਨਾ ਆਪਾਂ ਇਹ ਜਿਹੜੇ ਇਹਦੀ ਮੈਂਬਰਸ਼ਿਪ ਹੈ ਦੀ ਇਹਦੀ 20% ਮੈਂਬਰਸ਼ਿਪ ਹੈ 20 ਰੁਪਏ ਮੇਰਾ ਖਿਆਲ ਹੈ ਕਿ ਕੋਈ ਯਾਦੇ ਨਹੀਂ ਹੁੰਦੇ ਜਿਹੜੇ ਸਾਰੇ ਜਣੇ ਆਪਾਂ ਵੀ 20 ਰੁਪਏ ਇਹ ਮੈਂਬਰਸ਼ਿਪ ਤੇ ਦੇ ਨਾਲ ਆਪਾਂ ਪਾਰਟੀ ਦੇ ਵਾਸਤੇ ਜੋ ਖर्चे ਜਾਈਦੇ ਨੇ ਉਹ ਪੂਰੇ ਹੋ ਜਾਣ ਤੇ ਨਾ ਆਪਾਂ ਨੂੰ ਕਿਸੇ ਕੋ ਪੈਸਾ ਲੈਣਾ ਪਵੇ ਤੇ ਨਾ ਹੀ ਆਪਾਂ ਨੂੰ ਮੁੜ ਕੇ ਉਹਨਾਂ ਅਗਿਆਂ ਉਹਨਾਂ ਦੇ ਗੱਲਾਂ ਮੰਨਣੀਆਂ ਪੈਣ ਜਿਹੜੇ ਜੋ ਆਪਣੇ ਸਤਿਕਾਰਾਂ ਦੇ ਉਲਟੋ ਹੋਣ ਇਸ ਕਰਕੇ ਆਪਾਂ ਤੁਹਾਡੇ ਸਾਰੇ ਤੋਂ ਸਹਿਯੋਗ ਦੀ ਅਪੀਲ ਕਰਦੇ ਆਂ ਕਿ ਤੁਸੀਂ ਸਾਨੂੰ ਸਹਿਯੋਗ ਦਿਓਗੇ ਤੇ ਵੱਧ ਤੋਂ ਵੱਧ ਮੈਂਬਰ ਬਣੋਗੇ ਜੇ ਜੋ ਹੋਣ ਵਾਲੇ ਦੋ ਤੇ ਨੰਨੇ ਚੋਂ ਪੜਦਾ ਪਾਰਟੀ ਦਾ ਢਾਚਾ ਸਾਰ ਸਕੀਏ ਤੇ ਅੱਗੇ ਵਧ ਸਕੀਏ ਇਹਨੀਆਂ ਗਬਨਤੀਆਂ ਪ੍ਰਵਾਨ ਕਰਿਓ ਕੋਈ ਛੋਟਕਲੀ ਮਾਫੀ ਤੇ ਦੂਸਰਾ ਇੱਕ ਇੱਕ ਤਾ